ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਨਰੇਗਾ ਮਜ਼ਦੂਰਾਂ ਦੀ ਦਿਹਾੜੀ 700 ਰੁਪਈਆ ਚਾਲੂ ਕਰੋ।
ਚਾਲੂ ਕਰੋ, ਚਾਲੂ ਕਰੋ।
ਨਰੇਗਾ ਮਜ਼ਦੂਰਾਂ ਦੀ 700 ਰੁਪਈਆ ਦਿਹਾੜੀ ਚਾਲੂ ਕਰੋ।
ਚਾਲੂ ਕਰੋ, ਚਾਲੂ ਕਰੋ। ਮੈਂ ਮਨਦੀਪ ਕੌਰ, ਪਿੰਡ ਲੁਬਾਣੇ ਵਾਲੀ 'ਚ ਰਹਿਣ ਵਾਲੀ ਆ। ਸਾਡੀ ਇਹ ਮੰਗ ਆ ਕਿ ਵੀ ਸਾਡੀ 700 ਰੁਪਈਆ ਦਿਹਾੜੀ ਹੋਣੀ ਚਾਹੀਦੀ ਆ ਨਰੇਗਾ ਦੀ। 200 ਦਿਨ ਹੋਣਾ ਚਾਹੀਦਾ ਸਾਡਾ, ਠੀਕ ਆ। ਤੇ ਜਿਹੜੀ ਸਾਡੀ ਬੁਢੇਪਾ ਪਿਲਸਣ ਆ, ਇਹ ਸਾਡੀ ਵੀ ਲੱਗਣੀ ਚਾਹੀਦੀ ਆ, ਥੋੜੀ ਆ ਤੇ ਵੀ ਸਾਡੇ ਜਿਹੜੇ ਇਹਨਾਂ ਦੀ ਵੱਧ ਹੋਣੀ ਚਾਹੀਦੀ ਆ।
ਹਾਂਜੀ। ਕਿੰਨੀ ਪਿਲਸਣ ਦੀ ਮੰਗ ਕਰਦੇ ਹੋ?
2500। ਅਸੀਂ 2500 ਰੁਪਈਆ ਮੰਗ ਕਰਦੇ ਆ।
ਠੀਕ ਹੈ ਜੀ।
ਹਾਂਜੀ।
ਅੱਜ ਤੁਸੀਂ ਪਿੰਡ ਨਰੇਗਾ 'ਚ ਕੰਮ ਸ਼ੁਰੂ ਕੀਤਾ, ਕਿੰਨਾ ਦਿਨ ਹੋ ਗਏ ਕੰਮ ਸ਼ੁਰੂ ਕੀਤੇ ਨੂੰ?
ਸਾਨੂੰ ਹੋ ਗਏ, ਹਫਤਾ ਹੋ ਗਿਆ ਜੀ ਕੰਮ ਕਰਦਿਆਂ ਨੂੰ। ਹਾਂਜੀ।
12 ਤਰੀਕ ਦਾ ਧਰਨਾ ਲੱਗ ਰਿਹਾ ਡੀਸੀ ਦਫ਼ਤਰ ਦੇ ਸਾਹਮਣੇ ਨਰੇਗਾ ਦਾ।
ਹਾਂਜੀ, ਆਵਾਂਗੇ ਜ਼ਰੂਰ ਜੀ।
ਹਾਂ, ਕਿੰਨੇ ਕੁ ਆ ਜਾਓਗੇ, ਭੈਣਾਂ ਆ ਜਾਣਗੀਆਂ?
ਹਾਂ, 20-25 ਜਣੇ ਆ ਜਾਣਗੇ ਅਸੀਂ।
ਠੀਕ ਹੈ ਜੀ।
ਹਾਂਜੀ।
ਠੀਕ।
ਇਹ ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ, 700 ਰੁਪਈਆ ਦਿਹਾੜੀ। ਕਹਿ ਦਿੰਦੇ ਆ ਵੀ ਨਰੇਗਾ ਤੇ ਕੰਮ ਨਹੀਂ ਗਾ, ਸਾਨੂੰ ਆ ਕੇ ਦੇਖ ਸਕਦੇ ਵੀ ਅਸੀਂ ਕਿੰਨਾ ਕੰਮ ਕਰ ਰਹੇ ਆ।